ਸਤਿ ਸ਼੍ਰੀ ਅਕਾਲ ਦੋਸਤੋ। ਪੂਰੇ ਦਾ ਪੂਰਾ ਪੰਜਾਬ ਤੇ ਦੇਸ਼ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀ Rajvir jawandha ਦੇ ਲਈ ਦਿਨ ਰਾਤ ਅਰਦਾਸਾਂ ਦੁਆਵਾਂ ਕਰਦੇ ਰਹੇ ਤੇ ਪਰਿਵਾਰ ਨੇ ਬੇਨਤੀ ਕੀਤੀ ਸੀ ਕਿ Rajvir jawandha ਦੀ ਸਿਹਤ ਜਲਦੀ ਤੋਂ ਜਲਦੀ ਠੀਕ ਹੋ ਜਾਵੇ, ਉਹਨਾਂ ਦੇ ਲਈ ਅਰਦਾਸਾਂ, ਪਾਠ ਤੇ ਮੰਦਰਾਂ ਗੁਰਦੁਆਰਿਆਂ ਦੇ ਵਿੱਚ ਜਾ ਕੇ ਦੇਗਾਂ ਕਰਵਾਓ। ਜਿਸ ਤੋਂ ਬਾਅਦ ਲੱਖਾਂ ਦੁਆਵਾਂ, ਲੱਖਾਂ ਕਰੋੜਾਂ ਦੁਆਵਾਂ ਪੰਜਾਬੀਆਂ ਦੇ ਵੱਲੋਂ Rajvir jawandha ਨੂੰ ਠੀਕ ਹੋਣ ਦੇ ਲਈ ਕੀਤੀਆਂ, ਪਰ ਮਾੜੀ ਕਿਸਮਤ ਹੋਣ ਦੇ ਕਾਰਨ ਉਹ ਹਮੇਸ਼ਾ ਹਮੇਸ਼ਾ ਲਈ ਸਾਡੀ ਦੁਨੀਆ ਦੇ ਵਿੱਚੋਂ ਚਲੇ ਗਏ ਤੇ ਆਪਣੇ ਪਰਿਵਾਰ ਨੂੰ ਛੱਡ ਕੇ ਹਮੇਸ਼ਾ ਲਈ ਚਲੇ ਗਏ। ਦੂਜੇ ਪਾਸੇ ਪੰਜਾਬ ਦੇ ਸਾਰੇ ਗਾਇਕ ਇੰਡਸਟਰੀ ਵੱਲੋਂ ਸੋਸ਼ਲ ਮੀਡੀਆ ਉੱਤੇ ਪੋਸਟਾਂ ਪਾ ਕੇ ਦੁਨੀਆ ਭਰ ਦੇ ਲੋਕਾਂ ਨੂੰ ਬੇਨਤੀਆਂ ਕੀਤੀਆਂ ਗਈਆਂ ਕਿ Rajvir jawandha ਦੀ ਚੰਗੀ ਸਿਹਤ ਦੇ ਲਈ ਦਿਨ ਰਾਤ ਅਰਦਾਸਾਂ ਕਰੋ, ਪਾਠ ਕਰੋ ਤੇ ਸੁੱਖਾਂ ਸੁੱਖੋ ਕਿ ਸਾਡਾ ਵੱਡਾ ਵੀਰ Rajvir jawandha ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਤੇ ਸਾਡੇ ਪੰਜਾਬੀ ਲੋਕਾਂ ਦੇ ਵਿੱਚ ਪਹਿਲਾਂ ਦੀ ਤਰ੍ਹਾਂ ਆ ਕੇ ਸਾਡੇ ਪੰਜਾਬੀ ਲੋਕਾਂ ਨੂੰ ਸੱਭਿਆਚਾਰ ਦੇ ਨਾਲ ਜੋੜਨ। ਤੇ ਦੋਸਤੋ, ਵੱਡੇ ਪੱਧਰ ਦੇ ਉੱਤੇ ਪੰਜਾਬੀਆਂ ਨੇ ਆਪਣੇ ਧਰਮ ਤੋਂ ਉੱਪਰ ਉੱਠ ਕੇ ਉਹਨਾਂ ਨੇ ਕੋਈ ਵੀ ਜਾਤ ਪਾਤ ਨਹੀਂ ਦੇਖੀ। ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ, ਮਸਜਿਦਾਂ ਦੇ ਵਿੱਚ ਲਗਾਤਾਰ ਅਰਦਾਸਾਂ ਰੱਬ ਅੱਗੇ ਦੁਆਵਾਂ ਕੀਤੀਆਂ ਗਈਆਂ ਕਿ ਹੇ ਪਰਮਾਤਮਾ, ਸਾਡੇ ਵੱਡੇ ਵੀਰ Rajvir jawandha ਨੂੰ ਜਲਦੀ ਤੋਂ ਜਲਦੀ ਠੀਕ ਕਰ ਦੇ ਤੇ ਸਾਡੇ ਪਰਿਵਾਰ ਦੇ ਵਿੱਚ, ਪੰਜਾਬ ਦੇ ਵਿੱਚ ਫਿਰ ਤੋਂ ਪਰਤ ਜਾਵੇ Rajvir jawandha. Rajvir jawandha ਤੇ ਇੱਕ ਵੱਡਾ ਸਵਾਲ ਹੈ ਕਿ ਮੋਹਾਲੀ ਫੋਰਟਿਸ ਹਸਪਤਾਲ ਦੇ ਡਾਕਟਰਾਂ ਨੇ Rajvir jawandha ਨਾਲ ਵੱਡਾ ਧੋਖਾ ਕੀਤਾ ਹੈ ਜਾਂ ਫਿਰ Rajvir jawandha ਦੀ ਮੌਤ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ ਜਾਂ ਫਿਰ ਹਰਿਆਣਾ ਦੀ ਜਾਂ ਫਿਰ ਹਿਮਾਚਲ ਸਰਕਾਰ ਹੈ। ਇਹ ਇੱਕ ਵੱਡਾ ਸਵਾਲ ਉੱਠ ਰਿਹਾ ਹੈ ਕਿ ਆਖਰਕਾਰ ਕੌਣ ਹੈ ਜਿਸ ਨੇ Rajvir jawandha ਦੇ ਨਾਲ ਵੱਡਾ ਧੋਖਾ ਕੀਤਾ ਹੈ। ਹੁਣ ਲਗਾਤਾਰ ਪਟੀਸ਼ਨਾਂ ਪਾਈਆਂ ਜਾ ਰਹੀਆਂ ਹਨ, ਉਹ ਵੀ ਹਿਮਾਚਲ ਦੇ ਵਿੱਚ ਹਾਈ ਕੋਰਟ ਦੇ ਵਿੱਚ Rajvir jawandha ਨੂੰ ਇਨਸਾਫ ਦਿਵਾਉਣ ਦੇ ਲਈ, ਉਹਨਾਂ ਦੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਜਿਹੜੇ ਉਹਨੂੰ ਪੰਜਾਬੀ ਚਾਹੁੰਦੇ ਹਨ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਇੱਕ ਵਕੀਲ ਦੇ ਵੱਲੋਂ, ਨਵ ਕਿਰਨ ਨਾਂ ਦੇ ਵਕੀਲ ਦੇ ਵੱਲੋਂ ਪਟੀਸ਼ਨ ਪਾਈ ਗਈ ਹੈ ਕਿ ਜਿਹੜੇ ਪਸ਼ੂਆਂ ਦੇ ਕਾਰਨ ਉਹਨਾਂ ਦਾ ਐਕਸੀਡੈਂਟ ਹੋਇਆ ਹੈ, ਉਹਨਾਂ ਪਸ਼ੂਆਂ ਦੇ ਲਈ ਕੋਈ ਅਜਿਹਾ ਨਿਯਮ ਬਣਾਇਆ ਜਾਵੇ ਤਾਂ ਜੋ ਪਸ਼ੂ ਤਾਂ ਜੋ ਉਹ ਪਸ਼ੂ ਵੀ ਸੇਫ ਰਹਿਣ, ਉਹਨਾਂ ਨੂੰ ਵੀ ਗੰਦਮੰਦ ਨਾ ਖਾਣਾ ਪਵੇ, ਉਹ ਪਸ਼ੂ ਸੜਕਾਂ ਤੇ ਨਾ ਭਟਕਦੇ ਫਿਰਨ। ਤੇ ਜਿਹੜੇ ਸਾਡੇ ਮਾਵਾਂ ਦੇ ਪੁੱਤ ਲੱਖਾਂ ਇਹਨਾਂ ਪਸ਼ੂਆਂ ਦੇ ਕਾਰਨ ਚਲੇ ਜਾਂਦੇ ਹਨ, ਉਹਨਾਂ ਦੇ ਬੇੜਿਆਂ ਦੇ ਵਿੱਚ ਸੱਥਰ ਵਿਛ ਜਾਂਦੇ ਹਨ, ਅਜਿਹਾ ਕੁਝ ਵੀ ਨਾ ਹੋਵੇ। ਇਸ ਲਈ ਬਹੁਤ ਹੀ ਸਤਿਕਾਰਯੋਗ ਨਵ ਕਿਰਨ ਵਕੀਲ ਨੇ ਇਹ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੈ ਕਿ ਇਸ ਉੱਤੇ ਜ਼ਰੂਰ ਸੁਣਵਾਈ ਕੀਤੀ ਜਾਵੇ। ਦੂਜੇ ਪਾਸੇ ਧੋਖਾ ਹੋਇਆ ਹੈ ਉਸ ਛੋਟੀ ਜਿਹੀ ਬੱਚੀ ਦੇ ਨਾਲ, ਜਿਹੜੀ Rajvir jawandha ਦੀ ਬੱਚੀ ਸੀ, ਉਹ ਬਾਰਾਂ ਤੋਂ ਤੇਰਾਂ ਸਾਲਾਂ ਦੀ ਸੀ। ਜਦੋਂ Rajvir jawandha ਫੋਰਟਿਸ ਹਸਪਤਾਲ ਦੇ ਵਿੱਚ ਐਡਮਿਟ ਸੀ ਤਾਂ ਉਹ ਉਹਨਾਂ ਦੀ ਪਤਨੀ ਤੇ ਉਹਨਾਂ ਦੀ ਬੇਟੀ Rajvir jawandha ਨੂੰ ਹਸਪੀਟਲ ਦੇ ਵਿੱਚ ਜਦੋਂ ਦੇਖਣ ਲਈ ਜਾਂਦੇ ਤਾਂ ਬੱਚੀ ਕਹਿੰਦੀ, ਪਾਪਾ ਮੇਰੇ ਨਾਲ ਧੋਖਾ ਨਾ ਕਰੋ। ਇੱਧਰ Rajvir jawandha ਦੀ ਪਤਨੀ ਕਹਿੰਦੀ ਕਿ ਜਲਦੀ ਤੋਂ ਜਲਦੀ ਠੀਕ ਹੋ ਜਾਵੋ, ਸਾਡੇ ਨਾਲ ਧੋਖਾ ਨਾ ਕਰੋ, ਸਾਨੂੰ ਤੁਹਾਡੀ ਬਹੁਤ ਹੀ ਜ਼ਿਆਦਾ ਲੋੜ ਹੈ, ਸਾਡੀ ਤੁਹਾਡੇ ਬਿਨਾਂ ਜ਼ਿੰਦਗੀ ਬਿਲਕੁਲ ਅਧੂਰੀ ਹੈ, ਇਸ ਲਈ ਜਲਦੀ ਤੋਂ ਜਲਦੀ ਠੀਕ ਹੋਵੋ। ਮੈਂ ਤੁਹਾਡੇ ਲਈ ਲੱਖਾਂ ਅਰਦਾਸਾਂ, ਲੱਖਾਂ ਸੁੱਖਾਂ, ਲੱਖਾਂ ਸੁੱਖਾਂ ਸੁੱਖੀ ਬੈਠੀ ਹਾਂ। ਪਰ ਜਿਹੜਾ Rajvir jawandha ਸੀ, ਮਾੜੀ ਕਿਸਮਤ ਹੋਣ ਦੇ ਕਾਰਨ ਪੂਰੇ ਦੇ ਪੂਰੇ ਪਰਿਵਾਰ ਦੇ ਨਾਲ, ਮਾਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਤੇ ਪਤਨੀ ਦੇ ਨਾਲ, ਪੰਜਾਬੀ ਗਾਇਕਾਂ ਦੇ ਨਾਲ, ਪੰਜਾਬੀ ਲੋਕਾਂ ਦੇ ਨਾਲ ਇੱਕ ਵੱਡਾ ਧੋਖਾ ਕਰ ਗਿਆ, ਕਿਉਂਕਿ ਮਾੜੀ ਕਿਸਮਤ ਹੋਣ ਦੇ ਨਾਤੇ ਉਹ ਸਾਨੂੰ ਸਭ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਕੇ ਚਲਾ ਗਿਆ, ਜਿਸ ਦਾ ਦੁੱਖ ਕਿਸੇ ਕੋਲੋਂ ਵੀ ਦੇਖਿਆ ਨਹੀਂ ਜਾਂਦਾ। ਹਰ ਇੱਕ ਪੰਜਾਬੀ ਦੀ ਅੱਖਾਂ ਇਸ ਸਮੇਂ ਵੀ ਨਮ ਹਨ। ਪਰ ਉਸ ਜਵੰਦਾ ਦਾ ਕੀ ਕਸੂਰ ਸੀ? ਕਿਉਂਕਿ ਹੁਣ ਰੱਬ ਦੀਆਂ ਲਿਖੀਆਂ, ਆਪਾਂ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਉਹ ਸਾਡੇ ਨਾਲ ਧੋਖਾ ਕਰਕੇ ਗਿਆ। ਉਸ ਜਵੰਦਾ ਦਾ ਕੀ ਕਸੂਰ ਸੀ? ਕਿਉਂਕਿ ਰੱਬ ਦੀਆਂ ਲਿਖੀਆਂ ਨੂੰ ਕੌਣ ਮੋੜ ਸਕਦਾ ਹੈ? ਜਿੰਨੇ ਸਾਹ ਪਰਮਾਤਮਾ ਨੇ ਲਿਖ ਦਿੱਤੇ ਹਨ, ਉਨੇ ਹੀ ਸਾਹ ਅਸੀਂ ਲੈ ਕੇ ਜਾਣੇ ਹਾਂ। ਤੇ ਇਸੇ ਤਰ੍ਹਾਂ Rajvir jawandha ਹਮੇਸ਼ਾ ਲਈ ਸਾਡੇ ਵਿੱਚੋਂ ਚਲੇ ਗਏ ਹਨ। ਬਹੁਤ ਹੀ ਦੁੱਖ ਦੀ ਘੜੀ ਅਸੀਂ ਬਤੀਤ ਕਰ ਰਹੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ੇ, ਭਾਣਾ ਮੰਨਣ ਦਾ ਬਲ ਬਖਸ਼ੇ ਤੇ Rajvir jawandha ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਮੈਂ ਇਹ ਵੀ ਤੁਹਾਨੂੰ ਬੇਨਤੀ ਕਰਦਾ ਕਿ ਇਹ ਮੁੱਦਾ ਜ਼ਰੂਰ ਚੁੱਕੋ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਕਿ ਇਹਨਾਂ ਅਵਾਰਾ ਪਸ਼ੂਆਂ ਨੂੰ ਨੱਥ ਪਾਈ ਜਾਵੇ, ਤਾਂ ਜੋ ਕਿਸੇ ਵੀ ਹੋਰ ਮਾਂ ਦਾ ਪੁੱਤ ਜਾਂ ਕਿਸੇ ਦਾ ਪਤੀ ਘਰ ਪਰਿਵਾਰ ਦੇ ਵਿੱਚੋਂ ਹਮੇਸ਼ਾ ਲਈ ਚਲਾ ਨਾ ਜਾਵੇ। ਤੇ ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।